ਮੀ ਦੇ ਵਿੱਚ ਬੈਠਾਂਗੇ ਮੀ ਨਾਲ ਯਾਰ ਆਪਣੀ ਕੀ ਕਲੀ ਲੈ ਜੂਗੀ ਅਸੀਂ ਚੜਖੜੀਆਂ ਤੇ ਚੜੇ ਆ ਬੰਦ-ਬੰਦ ਕਟਵਾਇਆ ਤਾਂ ਇੱਥੇ ਪਹੁੰਚੇ ਆ ਤੁਸੀਂ ਮੀ ਤੋਂ ਡਰ ਕੇ ਪਹੁੰਚੇ ਰਾਜੇਵਾਲ ਸਾਹਿਬ ਵੱਲੋਂ ਅਪੀਲ ਆ ਸਾਡੇ ਸਾਰਿਆਂ ਵੱਲੋਂ ਪੀਲ ਆ ਨਹੀਂ ਸਾਡੀ ਜਿਹੜਾ ਸੰਯੁਕਤ ਮੋਰਚੇ ਦੀ ਟੀਮ ਹੈ ਥੱਲੇ ਆਵੇ ਦੱਸੋ ਫੈਸਲਾ ਕਰੋ ਜਦੋਂ ਤੁਸੀਂ ਬੈਠੋਗੇ ਬੈਠੋ ਕੋਈ ਨਹੀਂ ਮੀ ਪੈਣ ਦਿਓ ਜਦੋਂ ਉਹ ਬੋਲਣਾ ਸ਼ੁਰੂ ਕਰਦਾ ਹਾਂ ਤਾਂ ਰੌਲਾ ਰੱਪਾ ਹੀ ਪੈਂਦਾ ਮੈਨੂੰ ਲੱਗਦਾ ਕੰਨਾਂ 'ਚ ਪੈਣਾ ਨਹੀਂ ਇਹ ਬਹੁਤ ਹੀ ਸਤਕਾਰਯੋਗ ਕਿਰਤੀ ਲੋਕੋ ਮੇ ਤੋਂ ਪਹਿਲਾਂ ਸੂਝਵਾਨ ਬੁਲਾ ਰਹਿਆ ਨੇ ਆਪਦੇ ਥੋੜੇ ਸਮੇਂ ਦੇ ਵਿੱਚ ਕੁਜੇ ਦੇ ਵਿੱਚ ਸਮੁੰਦਰ ਬੰਦ ਕੀਤਾ ਸਾਡੀਆਂ ਮੰਗਾਂ ਨੂੰ ਲੈ ਕੇ ਅੱਜ ਦੀਆਂ ਹਾਲਾਤਾਂ ਨੂੰ ਲੈ ਕੇ ਬੈਂਟ ਸਾਡੇ ਕੋਲੇ 5 ਹੁੰਦੇ ਆ ਦੇ ਮਸਲੇ ਬਹੁਤ ਵੱਡੇ ਹੁੰਦੇ ਆ ਫੇਰ ਵੀ ਅਸੀਂ ਇਹਦਾ ਜੱਕਾ ਰੋਂੜ ਰਹੇ ਆ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਰੂੰਗਾ ਤੁਸੀਂ ਸਾਡੀ ਉਹ ਸੋਚਣੀ ਨੂੰ ਰੰਗ ਭਾਗ ਲਾਇਆ ਜਿੱਦਣ ਸੰਯੁਕਤ ਕਿਸਾਨ ਮੋਰਚੇ ਨੇ ਲੈਂਡ ਪੂਲਿੰਗ ਦੇ ਖਿਲਾਫ ਸਿਰ ਜੋੜ ਕੇ ਫੈਸਲਾ ਕੀਤਾ ਸੀ ਬਈ ਜਦੋਂ ਦਾ ਭਗਵੰਤ ਮਾਨ ਕਿਸਾਨੀ ਕੋਲ ਨੂੰ ਠੁੱਡੇ ਮਾਰੇ ਨੇ ਉਸ ਤੋਂ ਬਾਅਦ ਦੇਖੀਏ ਕਿਸਾਨਾਂ 'ਚ ਗੁੱਸਾ ਹੈਗਾ ਕਿ ਨਹੀਂ ਹੈਗਾ ਇਸ ਕਰਕੇ ਅਸੀਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਟਰੈਕਟਰ ਮਾਰਚ ਤੇ ਪੰਜਾਬ ਦਾ ਅੱਜ ਦਾ ਇਕੱਠ ਅਸੀਂ ਤੁਹਾਨੂੰ ਸੱਦਾ ਦਿੱਤਾ ਸੀ ਤੇ ਤੁਸੀਂ ਕਰਕੇ ਦੱਸਤਾ ਬਈ ਪੰਜਾਬ ਦੇ ਜੰਮਿਆਂ ਨੂੰ ਨਹਿਤ ਮਹਿਮਾ ਤੁਸੀਂ ਉਸ ਮਹਿਮ ਦਾ ਹਿੱਸਾ ਹੀ ਨਹੀਂ ਬਣੇ ਤੁਸੀਂ ਆਗੂ ਬਣਿਆ ਸੰਯੁਕਤ ਕਿਸਾਨ ਮੋਰਚੇ ਦਾ ਤੁਹਾਨੂੰ ਸਲੂਟ ਹੈ ਤੁਹਾਨੂੰ ਸਲਾਮ ਹੈ ਲੈਂਡ ਪੂਲਿੰਗ ਪਾਲਸੀ ਭਾਵੇਂ ਅੱਜ ਦੀਆਂ ਹਾਲਤਾਂ ਚ ਇਹਨਾਂ ਨੇ ਪਿੱਛੇ ਕਰ ਲਈ ਪਰ ਭਰਾਵੋ ਅਜੇ ਜਿਹੜਾ ਵਿਗਿਆਨ ਹੈ ਇਹ ਤੋਂ ਵੱਡਾ ਮੋਕਾ ਵਪਾਰ ਸਮਝੌਤਾ ਜਿਹੜਾ ਜਿਨੇ ਕਿਰਤੀਆਂ ਨੂੰ ਨਿਕਲਣਾ ਜਿਹਦੀ ਸ਼ੁਰੂਆਤ ਆ 11% ਨਰਮੇ ਤੋਂ ਟੈਕਸ ਦੀ ਛੋਟ ਦੇਤੀ ਅਮਰੀਕਾ ਨੂੰ ਇਹਦੀ ਸ਼ੁਰੂਆਤ ਹੋ ਚੁੱਕੀ ਆ ਉਹਨੂੰ ਲੜਨ ਲਈ ਸਿਰਾਂ ਤੇ ਪੱਗਾਂ ਨਹੀਂ ਸਿਰਾਂ ਤੇ ਕਫੜ ਮੰਨ ਕੇ ਆਉਣਾ ਪਊਗਾ ਮੈਦਾਨ ਦੇ ਵਿੱਚ ਸਾਨੂੰ ਮਾਣ ਆ ਤੁਹਾਡੇ ਤੇ ਮੈਂ 30-35 ਸਾਲਾਂ ਤੋਂ ਜਿਹੜਾ ਤਜਰਬਾ ਸਿੱਖਿਆ ਉਹਦੇ ਵਿੱਚ ਦੋ ਗੱਲਾਂ ਮੈਂ ਬਾਰ-ਬਾਰ ਕਹਿਣਾ ਹੁੰਦਾ ਇੱਕ ਕਹਿਣਾ ਹੁੰਦਾ ਕੱਲੇ-ਕੱਲੇ ਮਾਰ ਨਾ ਖਾਓ ਇਕੱਠੇ ਹੋ ਕੇ ਅੱਗੇ ਆਓ ਸਾਰੇ ਹੀ ਕਹਿੰਦੇ ਆ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਪਰ ਅਮਲ 'ਚ ਥੋੜੇ ਲਾਗੂ ਕਰਦੇ ਆ ਜਿੱਥੇ ਤੁਸੀਂ ਇਹ ਨਾਰਾ ਲਾਗੂ ਕੀਤਾ ਉੱਥੇ ਹੁੰਦਾ ਕੱਠ ਲੋਹੇ ਦੀ ਲੱਖ ਸਿਰ ਵਿੱਚ ਜਾਲਮ ਦੇ ਜਿਹੜੀ ਤੁਸੀਂ ਮਾਰਤੀ ਐ ਲੈਂਡ ਪੂਲਿੰਗ ਦੇ ਮਸਲੇ ਤੇ ਸੰਜੁਕਤ ਮੋਰਚੇ ਨੇ ਤੁਹਾਨੂੰ ਸੱਦਾ ਦਿੱਤਾ ਸੀ ਹੋਰ ਪੰਜੀਰੀ ਚੋਰਾਵਾਰੇ ਬੋਲਣਾ ਸੀ ਸਰਕਾਰੀ ਮਸਲੇ ਤੇ ਬੋਲਣਾ ਸੀ ਉਹਨਾਂ ਪਿੰਡਾਂ ਨੂੰ ਸਲਾਮ ਜਿਨ੍ਹਾਂ ਕੋਲ 1 ਕਰੋੜ ਰੁਪਇਆ ਬਚਤ ਆ ਸੁਸਾਇਤੀਆਂ ਦੇ ਵਿੱਚ ਆ ਪਰ ਪਹਿਲਾਂ ਕੱਲੀ ਪੰਜਾਬ ਸਰਕਾਰ ਸੀ ਹੁਣ ਮੋਦੀ ਹਕੂਮਤਾਂ 15 20 ਦੇ ਤੋਂ